ਕੰਡਿਆਮ ਕੋਨਾ ਉੱਤੇ ਕਰ ਕਰਨੀ 2021 ਨਹੀਂ ਕਰਿਆ ਆਇਆ ਕਿ ਉਹ ਪੁਲਿਸ ਵਾਲੇ ਵੀ ਦੇਖ ਪਿਆ ਜਦੋਂ ਕੜਾ ਪੁਲਿਸ ਮਾਝੋ ਵੀ ਜ਼ਖਮੀ ਹਾਂਜੀ ਪਤਾ ਲੱਗਾ ਜ਼ਖਮੀ ਹੋਇਆ ਬਟ ਮੈਂ ਸਿੱਧਾ ਹਸਤ ਹੈ ਇਹਦੇ ਦੋ ਬੰਦੇ ਜ਼ਖਮੀ ਨੇ ਕਿੰਨੇ ਕਿੰਨੇ ਕਿਸਮ ਦੇ ਸੱਟਾਂ ਲੱਗੀਆਂ ਇਹ ਦਾਖਲ ਨੇ 100 100 ਦੇ ਵਿੱਚ ਕਿੰਨੇ ਨੇ ਆਵਜਾ ਜੀ ਮੌਕੇ ਤੇ ਵੀ ਗੇ ਹੋਊਗਾ ਉੱਥੇ ਦੇ ਕੀ ਹਾਲਾਤ ਨੇ ਚ ਪੁਲਿਸ ਲੱਗੀ ਹੈ ਉੱਥੇ ਕਲੀਅਰ ਕਰਨੇ ਵੈਰੀਫਾਈ ਕਰ ਰਹੇ ਨੇ ਤੇ ਕੋਈ ਅਜੇ ਬਿਆਨ ਤੋ ਨਹੀਂ ਬੋਲੇਗਾ ਨਹੀਂ ਬਿਆਨ ਨਹੀਂ ਹੋਇਆ ਕਿ ਕੋ ਪਿਆਨ ਹੁੰਦਾ ਹੈ ਉਸ ਤੋਂ ਬਾਅਦ ਕਿ ਕਿਸ ਤਰੀਕੇ ਨਾਲ ਕਾਰਵਾਈ ਰੰਗੀ ਜਾਏਗੀ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਵੇ ਜਾਂ ਤਿੰਨਾਂ ਮਰੀ ਨਾਂ ਦੇ ਸਰੋ ਨਾਂਜੀ ਕੀ ਹੋਇਆ ਕਿ ਕਿ ਕਿਤੇ ਕਲੈਸ਼ ਹੋਇਆ ਤੇ ਕਿਦਾ ਹੋਇਆ ਤੇ ਕੌਣ ਜਖਮੀ ਹੋਇਆ ਇਹ ਦੋਨੋਂ ਬ੍ਰਦਰ ਨੇ ਰਾਜਾ ਵਾਲੀਆ ਦਾ ਲੱਖੀ ਵਾਲੀਆ ਕੋਣ ਨੇ ਕੋਈ ਰਾਜਨੀਤਿਕ ਨਾ ਫਿੱਕੀ ਰਾਜਨੀਤੀ ਕੁਛ ਨਹੀਂ ਇਹ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਤੇ ਜਾ ਰਹੇ ਹੀ ਆਪਣੇ ਘਰ ਵੱਗੂ ਆਠੀ ਗੜ ਤੋਂ ਹਾਂ ਉਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ। ਹੂੰ ਕੀ ਹੋਇਆ ਕੀ ਉਸ ਦਿਨ? ਕੋਈ ਸਟੈਂਡਰਡ ਵੋਕੇ ਮੈਂ ਨਹੀਂ ਉਥੇ ਹੈਗਾ। ਮੈਂ ਅੰਮ੍ਰਿਤਸਰ ਗਿਆਦਾ ਸੀ ਮੈਂ ਅੰਮ੍ਰਿਤਸਰ ਆਂਡੇ ਦਾ ਸੀ। ਤੇ ਮੈਨੂੰ ਟੂਲ ਪਲਾਜੇ ਲੱਗੇ ਹਾਂ ਜਦੋਂ ਮੈਨੂੰ ਕਿਸ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ। ਤੇ ਆਉਂਦੇ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ। ਕਿੰਨੇ ਕੁ ਕੰਬੀਰ ਸੱਟਾਂ ਲੱਗੀਆਂ ਔਰ ਕੌਣ ਕੰਝਾ ਬਹੁਤ ਜ਼ਿਆਦਾ ਨੇ। ਦੋਨੋਂ ਬ੍ਰਦਰ ਜ਼ਖਮੀ ਨੇ। ਲਖੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਨੇ ਆ ਡਾਟ ਕਹਿੰਦੇ ਅਮਰਸਾਲ ਆਜੋ ਇਹਨਾਂ ਨੂੰ ਤੇ ਅਮਰਸਾਲ ਥੱਲੇ ਲਾਇਆ ਕੇ ਨਾ ਕੁਛ ਨਹੀਂ ਆਜਾ ਕੀ ਕੋਈ ਲੀਕ ਕੀ ਕੀ ਹੋਇਆ ਕੀ ਪਤਾ ਨਹੀਂ ਮੈਨੂੰ ਆਪੇ ਫਿਰ ਤੁਸੀਂ ਕਿੱਥੋਂ ਆ ਰਹੇ ਸੀ ਅਸੀਂ ਤਾਂ ਮੌਕੇ ਤੇ ਪਹੁੰਚੇ ਖਾਨੂੰ ਪਤਾ ਨਹੀਂ ਲੱਗਾ ਜੀ ਤਾਂ ਹਾਂ ਰੈਂਕ ਤੋਂ ਜਾ ਕੇ ਪਹੁੰਚੇ ਤੁਸੀਂ ਤਾਂ ਸਟੋਪ ਪੜਾ ਗਏ ਕੀ ਕਿਹੜੇ ਰੈਂਕ ਤੇ ਹੋ ਕੀ ਨਾਂ ਤੁਹਾਡਾ ਬਦੀ ਐਲਰਾਏ ਸਿੰਘ ਐਸੀ ਐਲਰਾਏ ਐਸੀ ਨਰਿੰਦਰ ਸਿੰਘ ਅੱਛਾ ਜੀ ਤੁਸੀਂ ਉੱਤੇ ਹਾਤੀਘੜ ਜਿੱਥੇ ਝਗੜਾ ਹੁੰਦਿਆ ਸੀ ਇਨਫਾਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ ਮਾਫਰਤ ਆਈ ਹੀ ਕਿ ਫੋਨ ਕੀਤਾ ਹੀ ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਹੀ ਉੱਥੇ ਮੌਕੇ ਤੇ ਪਹੁੰਚ ਗਏ ਅੱਛਾ ਜੀ ਫਿਰ ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ ਤੇ ਕੀ ਵਜ੍ਹਾ ਦਾ ਡ ਆ ਵੇਹ ਲੋ ਤੁਸੀਂ ਆਪ ਵੀ ਵੇਹੋ ਕੀ ਵਜ੍ਹਾ ਮੈਨੂੰ ਤਾਂ ਆਪ ਨਹੀਂ ਪਤਾ ਲੱਗਾ ਦੋਨਾਂ ਦੋਵੇਂ ਤਾਂ ਚੱਕੀ ਹੋਈ ਹੈ ਕੀ ਲੱਗਦਾ ਗੋਲੀ ਹੈ ਕਿ ਹਥਿਆਰ ਹੈ ਕੀ ਹੈ ਹਾਂਜੀ ਇਹ ਗੋਣੀ ਹੈ ਬੱਚਿਆਂ ਦੇ ਘਰ ਆਦੋ ਘਟ ਲੱਗੇ ਤੇ ਇੱਥੇ ਕੌਣ ਲੈ ਗਿਆ ਤੁਹਾਨੂੰ ਵਾਪਸ ਇੱਥੇ ਹਸਪਤਾਲ ਆਪ ਹੀ ਖੋਤੇ ਆ ਮੋਟਰਸਾਈਕਲ ਤੇ ਮੋੜ ਜੇ ਮੇਰਾ ਨਾਮ ਡਾਕਟਰ ਸਾਹਿਲਮ ਕੌਣ ਆਇਆ ਡਾਕਟਰ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ ਵਿਦ ਅ ਅਲਰਜੀ ਹਿਸਟਰੀ ਆਫ ਗਨ ਸ਼ਾਟ ਐਸ ਪਰ ਜਿਡਿਰੀ ਹਿਸਟਰੀ ਅਭੀ ਸ਼ਰੀਬ ਲੱਗੇਤੇ ਨੇ ਤੇ ਨਾਮ ਇਹਦਾ ਨੁਰਿੰਦਰ ਸਿੰਘ ਸਾਨੂੰ ਕੁਲਵੰਤ ਸਿੰਘ ਇਨਸੀਡੈਂਟ ਨੇ ਹਾਤੀਗੇੜ ਦਾ ਦੱਸਿਆ ਵੀ ਅਕਰੈਂਸ ਉੱਤੇ ਵਜੇ ਨੇ ਤਕਰੀਬ ਸ਼ਰੇ ਵਜੇ ਤੇ ਕਿ ਬੁਲੇਟਸ ਲੱਗੇ ਰਿਆ ਨਹੀਂ ਫਿਲਹਾਲ ਤਾਂ ਜਿਹੜਾ ਲੈਸਰੇਟਿਡ ਬੁਲ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅੱਗੇ ਫਰਦਰ ਐਕਸ-ਰੇ ਸੇ ਪਤਾ ਲੱਗੂਗਾ ਵੀ ਕਿਹੜੇ ਹੈਗੇ ਅੰਦਰ ਫੋਰਨ ਬਾਡੀਜ਼ ਤੇ ਫਰਦਰ ਇਸ ਬਾਅਦ ਵੇ ਸਾਡੇ ਕੋ ਇਧਰ ਐਮਰਜੈਂਸੀ ਚ ਆਏ ਕਿੰਨੇ ਕਿ ਕਵੀਰ ਚ ਆਏ ਅ ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੇ ਚਾਰ ਟੋਟਲ ਬੂਮ ਸੀਗੇ ਇਹਨਾਂ ਦੇ ਤੇ ਉਹ ਰਿੰਦੀ ਆਪਾਂ ਪ੍ਰੋਪਰ ਆਪਾਂ ਇਨ ਟਰੀਟਮੈਂਟ ਦੇ ਦਿੱਤਾ ਆ ਬਾਇ ਲਾਈਨ ਮੇਨਟੇਨ ਕਰਕੇ ਨਾ ਡਰੈਸਿੰਗ ਕਰ ਦਿੱਤੀ ਫਰਦਰ ਆਪ ਇਹਨਾਂ ਨੂੰ ਰੈਫਰ ਕਰਨ ਦਾ ਕੋ ਨਾਨਿਕ ਦੇ ਆਪਣੀ ਸਰ ਕੇ ਕਿੰਨੇ ਜ਼ਖਮੀ ਆਏ ਇਕੱਲੇ ਨਹੀਂ ਫਿਲਹਾਲ ਤਾਂ ਸਾਡੇ ਕੋ ਇੱਕ ਪੁਲਿਸ ਮਦਰ ਪਸਾ ਨਹੀਂ ਹੋਣ ਡਿਊਟੀ ਸੀ ਕਿ ਜਿਹੜੇ ਆਈ ਥਿੰਕ ਪੀਸੀਆਰ ਹੋਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਹੈਗੇ ਸੀਗੇ ਥੈਂਕ ਯੂ ਥੈਂਕ ਯੂ